ਪੰਜਾਬ ਅੰਦਰ ਪੰਚਾਇਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਜ਼ਿਲ੍ਹਾ ਬਰਨਾਲਾ ਦੇ ਅਹਿਮ ਸਮਝੇ ਜਾਂਦੇ ਪਿੰਡ ਤਾਜੋਕੇ ਖੁਰਦ ਵਿਖੇ ਸਰਦਾਰਨੀ ਹਰਜਿੰਦਰ ਕੌਰ, ਧਰਮ ਪਤਨੀ ਬੇਅੰਤ ਸਿੰਘ ਬਬਲੀ, ਜਿਹੜੇ AamAadmiParty ਦੇ ਸਰਗਰਮ ਮੈਂਬਰ ਵਜੋਂ ਲੋਕਾਂ ਦੇ ਵਿਚਕਾਰ ਵਿਚਰਦੇ ਸਨ, ਸਮਾਜ ਸੇਵੀ, ਉਹ ਇਸ ਸਿਆਸੀ ਪਿੜ ਦੇ ਵਿੱਚ ਨਿੱਤਰੇ ਹੋਏ ਹਨ। ਅੱਜ ਗੱਲ ਕਰਦੇ ਹਾਂ ਹਰਜਿੰਦਰ ਕੌਰ ਨਾਲ, ਉਹਨਾਂ ਦੇ ਪਤੀ ਬਬਲੀ ਨਾਲ ਅਤੇ ਪ੍ਰਗਟ ਸਿੰਘ ਨਾਲ। ਕੀ ਕਹਿਣਾ ਚਾਹੋਗੇ ਬਬਲੀ ਜੀ ਇਸ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਢਾਈ ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਨੂੰ ਆਮ ਪਾਰਟੀ ਦੇ ਉਹ। ਅਤੇ ਸਭ ਤੋਂ ਪਹਿਲਾਂ ਮੈਂ ਸਾਡੇ ਆਮ ਪਾਰਟੀ ਦੇ ਐਮ ਐਲ ਏ ਲਾਭ ਸਿੰਘ ਉਹਨਾਂ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਮੌਕਾ ਦਿੱਤਾ ਇਹ ਆਉਣ ਦਾ।
ਪਾਣੀ ਦੀ ਨਿਕਾਸੀ ਦਾ ਕੀ ਮਸਲਾ ਹੈ?
ਸਾਡੇ ਜੀ ਪਿੰਡ ਦੀ ਨਿਕਾਸੀ ਦਾ ਪਾਣੀ ਦਾ ਜਿਹੜਾ ਉਹ ਨਿਕਾਸ ਆ, ਉਹ ਨਹੀਂ ਹੈਗਾ ਇੰਨਾ ਜ਼ਿਆਦਾ ਬੁਰਾ ਉਹ। ਜੇ ਅਸੀਂ ਉਹਦਾ ਸਾਨੂੰ ਇੱਕ ਵਾਰੀ ਮੌਕਾ ਮਿਲਿਆ ਅਤੇ ਅਸੀਂ ਉਹ ਪਾਣੀ ਦਾ ਨਿਕਾਸ ਕਰਾਵਾਂਗੇ ਜੀ।
ਨਰੇਗਾ ਬਾਰੇ ਕੀ ਕਹਿਣਾ ਚਾਹੋਗੇ?
ਨਰੇਗਾ ਬਾਰੇ ਜੀ, ਜਿਹੜੇ ਨਵੇਂ ਕੋਈ ਵੈਸੇ ਸਾਨੂੰ ਕੋਸ਼ਟ ਹੁੰਦੀ ਆ ਸਾਡੀ ਇਹ ਵੀ ਅਸੀਂ ਵੱਧ ਤੋਂ ਵੱਧ ਕੰਮ ਲੈ ਕੇ ਆਈਏ ਪਿੰਡ ਦੇ ਵਿੱਚ, ਅਤੇ ਜਿਹੜੇ ਕੋਈ ਜੋਬ ਬਣਨ ਯੋਗ ਨੇ ਕਾਰਡ, ਉਹ ਅਸੀਂ ਕਾਰਡ ਬਣਾ ਕੇ ਦੇਵਾਂਗੇ ਜੀ।
ਪਿੰਡਾਂ ਅੰਦਰ ਕਾਫੀ ਐਸਸੀ ਵੋਟ ਭਾਈਚਾਰੇ ਦੀ ਵੋਟ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਹੜੀਆਂ ਕਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ?
ਉਹਦੇ ਵਿੱਚ ਹੋ ਗਏ ਵੀ ਜਿਵੇਂ ਆਪਣੇ ਕੱਚੇ ਘਰਾਂ ਜਿਹੜੇ ਹੁਣ ਚੱਲੀ ਹੋਈ ਹੈ ਜੀ ਸਰਕਾਰ ਦੀ ਵੀ ਕਿਸੇ ਵੀ ਗਰੀਬ ਕੋਲ ਕੋਈ ਕੱਚਾ ਘਰ ਨਹੀਂ ਰਹਿਣਾ ਚਾਹੁੰਦਾ, ਉਹ ਉਹਦੇ ਵਿੱਚੋਂ ਲਗਭਗ ਮੈਂ ਛੱਬੀ ਘਰ ਇਸ ਵਕਤ ਪਵਾ ਰਿਹਾ ਜੀ ਪਿੰਡ ਵਿੱਚ। ਛੱਬੀ ਘਰ ਸਾਡੇ ਛੱਬੀ ਘਰਾਂ ਦੀ ਵੀ ਕਿਸ਼ਤ ਪੈ ਚੁੱਕੀ ਆ ਅਤੇ ਨਾ ਦਸ ਘਰਾਂ ਦੀ ਦੂਜੀ ਕਿਸ਼ਤ ਵੀ ਪੈ ਚੁੱਕੀ ਹੈ ਜੀ, ਸੱਤਰ ਸੱਤਰ ਹਜ਼ਾਰ ਵਾਲੀ ਜੀ। ਹੋ- ਹੋਰ ਵੀ ਜਿਹੜੇ ਇਹ ਤੋਂ ਬਾਅਦ ਵਿੱਚ ਕੋਈ ਰਹਿੰਦੇ ਨੇ ਜੀ, ਉਹਨਾਂ ਨੂੰ ਅਸੀਂ ਲਿਸਟਾਂ ਦੇ ਵਿੱਚ ਪਾ ਕੇ ਨਾਮ ਉਹਨਾਂ ਦੇ ਘਰ ਪਵਾਉਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜੀ।
ਨਸ਼ਿਆਂ ਦੀ ਰੋਕਥਾਮ ਲਈ ਬਬਲੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਨਸ਼ਿਆਂ ਦੀ ਰੋਕਥਾਮ ਲਈ ਜੀ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਸਾਡੀ, ਉਹਨੂੰ ਬਚਾਉਣ ਵਾਸਤੇ ਸਾਡੇ ਐਮ ਐਲ ਏ ਸਾਹਿਬ ਲਾਭ ਸਿੰਘ ਉੱਗੋ ਜੀ ਨੇ ਸਾਨੂੰ ਚਾਰ ਕਿੱਲਿਆਂ ਦੇ ਵਿੱਚ ਨੈਸ਼ਨਲ ਗਰਾਊਂਡ ਗਰਾਊਂਡ ਆ ਜਿਹੜਾ ਉਹ ਸਾਨੂੰ ਮਨਜ਼ੂਰ ਕਰਾ ਕੇ ਦਿੱਤਾ। ਕੁਛ ਦਿਨਾਂ ਦੇ ਵਿੱਚ ਹੀ ਉਹ ਚੋਣ ਜਾਬਤੇ ਤੋਂ ਬਾਅਦ ਚਾਲੂ ਕੀਤਾ ਜਾਵੇਗਾ ਜੀ। ਇੱਕ ਜੀ ਸਾਡੇ ਜੋ ਕਾਫੀ ਪਿੰਡ ਵੱਡਾ ਹੈ, ਪਸ਼ੂ ਬਹੁਤ ਜ਼ਿਆਦਾ ਰੱਖ ਰਹੇ ਨੇ ਜ਼ਿਮੀਂਦਾਰ, ਉਹਦੇ ਵਿੱਚ ਸਾਨੂੰ ਵੱਡੀ ਸਮੱਸਿਆ ਇਹ ਆ ਰਹੀ ਹੈ, ਸਾਡੇ ਕੋਲੇ ਡਿਸਪੈਂਸਰੀ ਹੈ ਨਹੀਂ, ਡਾਕਟਰ ਘਾਟ ਹੈ ਜੀ। ਉਹ ਉਹ ਅਸੀਂ ਨਾ ਜੀ ਕੋਸ਼ਿਸ਼ ਕਰ ਰਹੇ ਹਾਂ ਪੂਰੀ ਵੀ ਉਹ ਵੀ ਸਾਡੇ ਜੋ ਡੰਗਰਾਂ ਦਾ ਹਸਪਤਾਲ ਆ, ਉਹ ਵੀ ਅਸੀਂ ਬਣਾ ਬਣਾਉਣਾ ਜੀ। ਉਹ ਇੱਕ ਸਾਡੇ ਕਾਫੀ ਸਮੇਂ ਤੋਂ ਜਿੱਦਣ ਦਾ ਸਾਡਾ ਸਕੂਲ ਬਣਿਆ ਗਾ, ਉਹਦੀ ਜੋ ਮਾਲਕੀ ਸੀ ਉਹ ਦੂਸਰੇ ਪੰਡਤ ਭਾਈਚਾਰੇ ਤੋਂ ਅਸੀਂ ਵਾਹਣ ਲੈਤਾ ਸੀਗਾ, ਉਹ ਉਹਨਾਂ ਨਾਂ ਆ ਜੀ ਮਾਲਕੀ, ਸਾਡੇ ਸਕੂਲ ਦੇ ਨਾਂ ਉਹ ਮਾਲਕੀ ਨਹੀਂ ਹੈਗੀ ਸੀ। ਇਸ ਕਰਕੇ ਸਾਨੂੰ ਦਿੱਕਤ ਆ ਰਹੀ ਸੀ। ਸਾਡਾ ਪਲੱਸ ਟੂ ਦਾ ਸਕੂ- ਸਕੂਲ ਸੀ ਜੋ ਉਹ ਨਹੀਂ ਮਨਜ਼ੂਰ ਹੋ ਰਿਹਾ ਸੀ।
ਅਤੇ ਇਹ ਅਸੀਂ ਸਾਰਾ ਕੁਛ ਲੋਟ ਕਰਵਾ ਕੇ ਜੀ, ਜੋ ਸਕੂਲ ਦੀ ਜ਼ਮੀਨ ਆ ਉਹ ਸਕੂਲ ਦੇ ਨਾਂ ਕਰਵਾ ਕੇ, ਇਹ ਤੋਂ ਬਾਅਦ ਅਸੀਂ ਜੋ ਕਿ ਸਾਡੀਆਂ ਬੱਚੀਆਂ ਨੇ ਉਹ ਬਾਹਰ ਨਾ ਜਾਣ, ਸਾਡੇ ਪਿੰਡ ਦੇ ਵਿੱਚ ਉਹ ਪੜ੍ਹਨ, ਪਲੱਸ ਟੂ ਦਾ ਅਸੀਂ ਸਕੂਲ ਮਨਜ਼ੂਰ ਕਰਵਾ ਰਹੇ ਹਾਂ ਜੀ। ਇੱਕ ਜੀ ਜੋ ਵੀ ਸਾ ਸਰਕਾਰੀ ਕੋਈ ਸਕੀਮ ਆਉਂਦੀ ਆ, ਅਸੀਂ ਸਭ ਤੋਂ ਪਹਿਲਾਂ ਉਹ ਲਾਗੂ ਕਰਵਾ ਕੇ ਲੋਕਾਂ ਤੱਕ ਸਾਡਾ ਪਹੁੰਚਾਉਣ ਦਾ ਜ਼ਿੰਮੇਵਾਰੀ ਰਹੇਗੀ। ਅਤੇ ਜੋ ਕਿ ਜਿਵੇਂ ਹੋ ਸ਼ਗਨ ਸਕੀਮ ਹੋ ਗਈ, ਇਕਵੰਜਾ ਹਜ਼ਾਰ ਰੁਪਈਆ ਜੋ ਗਰੀਬ ਦੇ ਬੱਚਿਆਂ ਨੂੰ ਸ਼ਗਨ ਸਕੀਮ ਆਉਂਦੀ ਆ, ਉਹਦੇ ਕਾਗਜ਼ ਅਸੀਂ ਖੁਦ ਭਰ ਕੇ ਆਪਦੇ ਖੁਦ ਭਰਨ ਜਾਇਆ ਕਰਾਂਗੇ, ਸ਼ਗਨ ਸਕੀਮ ਦਵਾਇਆ ਕਰਾਂਗੇ ਜੀ। ਰਾਸ਼ਨ ਕਾਰਡ ਜੀ ਸਾਡੇ ਬਹੁਤ ਕਾਫੀ ਕੱਟੇ ਗਏ ਸੀ ਅਤੇ ਉਹਦੇ ਵਿੱਚੋਂ ਅਸੀਂ ਨੱਬੇ ਰਾਸ਼ਨ ਕਾਰਡ ਐਤਕੀ ਅਸੀਂ ਨਵੇਂ ਅਪਲਾਈ ਕੀਤੇ ਆ, ਜਿਹਦੇ ਵਿੱਚੋਂ ਲੱਗ ਬੱਤੀ ਤੇਤੀ ਕਾਰਡ ਜੋ ਉਹ ਬਣ ਕੇ ਆ ਚੁੱਕੇ ਆ ਅਤੇ ਬਾਕੀ ਰਹਿੰਦੇ ਕਾਰਡ ਵੀ ਅਸੀਂ ਛੇਤੀ ਤੋਂ ਛੇਤੀ ਅਸੀਂ ਉਹ ਤਿਆਰ ਕਰਵਾ ਦਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਤਾਜੋਕੇ ਖੁਰਦ ਬੀਬਾ ਹਰਜਿੰਦਰ ਕੌਰ ਜੀ, ਪੰਚਾਇਤ ਦੀ ਚੋਣ ਲੜਨ ਲਈ ਮੈਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰਿਓ ਜੀ। ਧੰਨਵਾਦ ਜੀ।
ਇਹ ਸਨ ਬੀਬਾ ਹਰਜਿੰਦਰ ਕੌਰ ਅਤੇ ਉਹਨਾਂ ਦੇ ਪਤੀ ਬੇਅੰਤ ਸਿੰਘ ਬਬਲੀ, ਜਿਨ੍ਹਾਂ ਨੇ ਆਪਣਾ ਜਿਹੜਾ ਮੁੱਖ ਚੋਣ ਏਜੰਡਾ ਹੈ ਉਹ ਸਾਂਝਾ ਕੀਤਾ ਮੀਡੀਆ ਦੇ ਰਾਹੀਂ। ਬਾਕੀ ਸੱਤ ਤਾਰੀਖ ਤੋਂ ਪਿਕਚਰ ਪੂਰੀ ਤਰ੍ਹਾਂ ਸਾਫ਼ ਹੋ ਜਾਣੀ ਹੈ। ਇੱਥੇ ਫਿਲਹਾਲ ਦੋ ਧਿਰਾਂ ਦੇ ਵਿਚਕਾਰ ਜਿਹੜੀ ਸਾਹਮਣੇ ਸਿਆਸੀ ਟੱਕਰ ਵਿਖਾਈ ਦੇ ਰਹੀ ਹੈ। ਕੌਣ ਬਾਜ਼ੀ ਮਾਰਦਾ ਇਹ ਪੰਦਰਾਂ ਤਾਰੀਖ ਨੂੰ ਆਥਣ ਵੇਲੇ ਪਤਾ ਲੱਗ ਜਾਵੇਗਾ। ਮੈਂ ਲੁਬਾਜ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ, ਚੈਨਲ ਸੈਵਨ ਡੇ ਨਿਊਜ਼, ਬਰਨਾਲਾ।